ਹੈਲੋ ਦੋਸਤੋ, ਸਾਰੇ ਭਰਾਵਾਂ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ centre cattle breeding farm Suratgarh, ਜਿੱਥੇ ਕਿ THARPARKAR ਨਸਲ ਦੇ ਉੱਤੇ ਭਾਰਤ ਸਰਕਾਰ ਵੱਲੋਂ ਇੱਕ ਫਾਰਮ ਤਿਆਰ ਕੀਤਾ ਗਿਆ, ਜਿੱਥੇ ਇਹਨਾਂ ਦੀ ਬਰੀਡਿੰਗ ਕੀਤੀ ਜਾਂਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਫਾਰਮ ਅੱਗੇ ਚੱਲ ਕੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਕੈਟਲ ਬਰੀਡਿੰਗ ਫਾਰਮ ਦੇ ਅੰਦਰ। ਇਹ ਹੈਗਾ ਜੀ ਇਹਨਾਂ ਦਾ ਹੀਫਰ ਸ਼ੈੱਡ, ਜਿੱਥੇ ਛੋਟੀਆਂ ਬੱਚੀਆਂ ਰੱਖੀਆਂ ਜਾਂਦੀਆਂ ਨੇ, ਬੱਸੀਆਂ ਕਾਫ। ਬੜਾ ਵਧੀਆ ਪ੍ਰਬੰਧ ਆ ਜੀ। ਇਹ ਇਹਨਾਂ ਦਾ ਪਾਣੀ ਦਾ ਪ੍ਰਬੰਧ ਆ ਜੀ, ਇੱਧਰ ਹਰੇ ਚਾਰੇ ਦਾ। ਇਹਨੂੰ ਧੁੱਪ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਗਰਮੀ ਗੁਰਮੀ ਦਾ। THARPARKAR ਨਸਲ ਦੀਆਂ ਕਾਫ ਨੇ, ਦੇਖੋ ਆਰਾਮ ਨਾਲ ਫਿਰ ਰਹੇ ਨੇ। ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਫਾਰਮ ਕਿਵੇਂ ਹੈ ਜੀ। ਹਾਂਜੀ ਦੋਸਤੋ, ਇਹ ਹੈਗਾ ਜੰਗ ਸਟਾਕ ਇਹਨਾਂ ਦਾ। ਦੇਖਦੇ ਹਾਂ ਸ਼ੈੱਡ ਕਿਵੇਂ ਆ। ਵਾਹ ਜੀ ਵਾਹ, ਪ੍ਰਬੰਧ ਬਹੁਤ ਵਧੀਆ। ਨੀਚੋਂ ਕੱਚਾ ਰੱਖਿਆ ਹੋਇਆ, ਛੱਤ ਬੜੀ ਠੰਡੀ ਰਹਿੰਦੀ ਆ, ਪੱਥਰ ਵਾਲੀ ਛੱਤ ਛੱਤ ਪਾਈ ਹੋਈ ਇਹਨਾਂ ਨੇ, ਸਲੇਟ ਪਾਈ ਆ ਪੱਥਰ ਵਾਲੀ। ਆਓ ਦੇਖਦੇ ਹਾਂ ਅੱਗੇ ਜੀ। ਲਓ ਜੀ ਦੋਸਤੋ, ਇਹ ਜਿਹੜੇ ਯੰਗ ਉਹਨਾਂ ਨੇ ਕਾਫ ਤਿਆਰ ਕਰੇ ਨੇ, ਉਹ ਨੇ ਇਹ ਧੁੱਪੇ ਖੜੇ ਨੇ, ਤੂੜੀ ਖਾ ਰਹੇ ਨੇ। ਪਾਣੀ ਦਾ ਪ੍ਰਬੰਧ ਦੇਖ ਲਓ, ਵਧੀਆ ਖੁੱਲ੍ਹ ਵਾੜਾ ਰੱਖਿਆ ਹੋਇਆ ਸ਼ੈੱਡ ਦੇ ਅੰਦਰ। ਦੇਖ ਕੇ ਦੱਸਣਾ ਤੁਸੀਂ ਦੋਸਤੋ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਫਾਰਮ। ਇੱਧਰ ਇਹਨਾਂ ਨੇ ਦੋਸਤੋ ਤਾਜ਼ੀਆਂ ਗਾਵਾਂ ਨੇ ਜਿਹੜੀਆਂ ਵੱਡੀਆਂ, ਉਹ ਰੱਖੀਆਂ ਹੋਈਆਂ ਨੇ ਖੁੱਲ੍ਹੇ ਵਿੱਚ। ਦੇਖੋ ਜੀ, ਆਹ ਗੁੱਸੇ ਖੋਰ ਆ ਥੋੜ੍ਹੀ ਜਿਹੀ। ਕਈਆਂ ਦੇ ਇਹਨਾਂ ਨੇ ਸਿੰਗ ਦਾਗੇ ਹੋਏ ਨੇ, ਕਈਆਂ ਦੇ ਨਹੀਂ ਦਾਗੇ ਹੋਏ। ਆਹ ਦੇਖੋ THARPARKAR ਬਰੀਡ, ਬੜੀ ਸੀਲ ਆ ਸੁਭਾਅ ਦੀ। ਤੇ ਥਣ ਲੇਵਾ ਦੇਖੋ ਕਿੰਨਾ ਸੋਹਣਾ ਗਾਂ ਦਾ, ਹਾਈਟ ਵੀ। ਇਹ ਆ ਦੋਸਤੋ ਵਾਈਟ ਗੋਲਡ, ਇਹ ਸ਼ਾਇਦ ਡਰਾਈ ਨੇ ਜਾਂ ਬਾਖੜੇ, ਪਤਾ ਨਹੀਂ ਸਾਨੂੰ। ਇਹ ਜਿਹੜਾ ਸੈੱਟ ਆ ਪ੍ਰੈਗਨੈਂਟ ਨੇ ਜਿਹੜੇ ਬੱਚੇ, ਦਿਖਾਉਂਦੇ ਆ ਤੁਹਾਨੂੰ ਉਧਰ ਦੀ। ਇਸ ਨੂੰ ਡਿਜ਼ਾਈਨ ਬੜਾ ਵਧੀਆ ਦਿੱਤਾ ਹੋਇਆ ਦੋਸਤੋ। ਆਹ ਦੇਖੋ ਕਵਰ ਕਰਿਆ ਹੋਇਆ। ਇਹ ਜਿਹੜੀਆਂ ਪ੍ਰੈਗਨੈਂਟ ਨੇ, ਸੂਣ ਦੇ ਨੇੜੇ ਨੇ। ਇਹਨਾਂ ਨੇ ਹਰਾ ਚਾਰਾ ਪਾਇਆ ਹੋਇਆ ਇਹਨਾਂ ਨੂੰ।
ਇਹ ਡਰਾਈ ਨੇ ਐਨੀਮਲ। ਆਹ ਗਊ ਦਾ ਦੇਖੋ ਦੋਸਤੋ ਅੱਡਾ ਚੱਟਰ ਕਿੰਨਾ ਵਧੀਆ, ਅਡਰ ਚੱਡਾ ਬਹੁਤ ਸੋਹਣਾ ਦੋਸਤੋ। ਇਹ ਗਾਂ ਦਾ ਦੋਸਤੋ ਅਡਰ ਕੁਆਲਿਟੀ ਦੇਖੋ ਕਿੰਨਾ ਸੋਹਣੀ ਹੈ। ਇਹ ਜਿਹੜੀਆਂ ਪ੍ਰੈਗਨੈਂਟ ਨੇ, ਡਰਾਈ ਨੇ, ਇਸ ਟਾਈਮ ਸੂਣ ਵਾਲੀਆਂ ਗਾਵਾਂ ਨੇ। ਇਹ ਫਾਰਮ ਦੀ ਵਰਕਸ਼ਾਪ ਆ, ਜਿਹੜੇ ਉਰੇ ਖੇਤੀਬਾੜੀ ਕਰਦੇ ਉਹਨਾਂ ਦੇ ਸੰਦ ਨੇ, ਉਹਦੀ ਵਰਕਸ਼ਾਪ ਬਣਾਈ ਹੋਈ ਆ। ਇੱਧਰ ਵੀ ਗਾਵਾਂ ਖੜੀਆਂ ਨੇ। ਇੱਥੋਂ ਕੋਈ ਅਧਿਕਾਰੀ ਨਾਲ ਮਿਲ ਕੇ ਗੱਲ ਕਰਦੇ ਹਾਂ, ਪੁੱਛਦੇ ਹਾਂ ਵੀ ਕਿੰਨੇ ਐਨੀਮਲ ਨੇ ਉਰੇ। ਵੈਸੇ ਜਾਨਵਰ ਬਹੁਤ ਸੋਹਣੇ ਨੇ। ਥੋੜ੍ਹੇ ਜਿਹੇ ਦੂਰ ਖੜ੍ਹੇ ਨੇ, ਜ਼ੂਮ ਕਰਕੇ ਦੇਖਦੇ ਹਾਂ। ਲਓ ਜੀ ਦੋਸਤੋ, ਇਹ ਦੇਖੋ ਦੋਸਤੋ ਗਾਵਾਂ। ਉਹ ਇਹਨਾਂ ਨੇ ਨਮਕ ਵੀ ਰੱਖਿਆ ਹੋਇਆ, ਪਾਕਿਸਤਾਨੀ ਨਮਕ ਚੱਟ ਰਹੀ ਹੈ ਗਾਂ, ਕਿਉਂਕਿ ਇਹਨਾਂ ਦੇ ਮੂੰਹ ਦੇ ਵਿੱਚ ਕੰਡੇ ਜਿਹੇ ਹੋ ਜਾਂਦੇ ਨੇ ਦੇਸੀ ਗਾਵਾਂ ਦੇ। ਇਹਨੂੰ ਫਿਰ ਆਹ ਨਮਕ ਹੀ ਵਧੀਆ। ਵੈਸੇ ਆਇਓਡੀਨ ਦੇਣ ਤਾਂ ਜ਼ਰੂਰੀ ਹੈ, ਕਿਉਂਕਿ ਇਹਦੇ ਬਿਨਾਂ ਫਿਰ ਟੈਂਪਰੇਚਰ ਗਾਂ ਦਾ ਸੈੱਟ ਨਹੀਂ ਰਹਿੰਦਾ, ਵਾਰ ਵਾਰ ਬੁਖਾਰ ਹੁੰਦਾ ਰਹਿੰਦਾ ਇਹਨਾਂ ਨੂੰ। ਬੜੀ ਸੋਹਣੀ ਆ ਜੀ ਬੱਸੀ, ਯੰਗ ਆ, ਪ੍ਰੈਗਨੈਂਟ ਲੱਗਦੀ ਆ। ਲਓ ਜੀ, ਇਹ ਇਹਨਾਂ ਦਾ ਹਸਪੀਟਲ ਆ ਪਸ਼ੂਆਂ ਦਾ। ਇੱਧਰ ਇਹਨਾਂ ਦੇ ਯੰਗ ਬੁੱਲ ਖੜ੍ਹੇ ਨੇ। ਇਹ ਸ਼ੈੱਡ ਦਿਖਾਉਂਦੇ ਆ ਤੁਹਾਨੂੰ ਆਪਾਂ। ਆਹ ਗੱਡੀ ਵਗੈਰਾ ਨੂੰ ਅਨਲੋਡ ਕਰਨ ਦੇ ਲਈ ਸਿਸਟਮ ਬਣਾਇਆ ਹੋਇਆ ਇਹਨਾਂ ਦਾ। ਇਹ ਇਹਨਾਂ ਦੇ ਬੁੱਲ ਨੇ, ਯੰਗ ਬੁੱਲ, ਜੋ ਬੁੱਲ ਤਿਆਰ ਕਰ ਰਹੇ ਨੇ ਫਾਰਮ ਵਾਲੇ। ਆਪਾਂ ਬੁੱਲ ਸ਼ੈੱਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। Head to head bull shed the design ਦੇਖੋ, ਖੁੱਲ੍ਹੀ ਬਣਾਈ ਹੋਈ ਆ ਬੜਾ ਵਧੀਆ ਡਿਜ਼ਾਈਨ ਨਾਲ, ਪਾਣੀ ਦਾ ਪ੍ਰਬੰਧ ਰੱਖਿਆ ਹੋਇਆ ਵਧੀਆ, ਸਫਾਈ ਵਧੀਆ ਕਰੀ ਹੋਈ ਆ। ਇਹ ਇਹਨਾਂ ਦਾ ਇਹ ਇਹਨਾਂ ਦਾ ਬੁੱਲ ਪੁਰਾਣਾ ਸਰ, ਇਹਦੇ ਬਾਰੇ ਜਾਣਕਾਰੀ ਲੈਣੇ, ਪੁੱਛਦੇ। ਇਹ ਵੀ ਇਹਨਾਂ ਦਾ ਬੁੱਲ ਆ ਸੱਜਣੋ। ਉਰੇ ਸੀਮਨ ਬੈਂਕ ਹੁੰਦੀ ਸੀ, ਉਹ ਬੰਦ ਕਰ ਦਿੱਤੀ ਗੌਰਮੈਂਟ ਵੱਲੋਂ। ਇਸ ਦਾ ਰੀਜ਼ਨ ਤਾਂ ਸਾਨੂੰ ਪਤਾ ਨਹੀਂ ਗਾ ਦੋਸਤੋ ਕਿਉਂ। ਸ਼ਾਇਦ ਵਿੱਚ ਕਈ ਲੋਕ ਕਹਿੰਦੇ ਹਨ ਕਿ ਇਹਦੀ ਜਿਹੜੀ ਆਰਟੀਫਿਸ਼ਲ ਇਨਸੈਮੀਨੇਸ਼ਨ 'ਤੇ ਉਹ ਪਾਸ ਨਹੀਂ ਹੋਈ ਸੀ। ਅਲੱਗ-ਅਲੱਗ ਲੋਕਾਂ ਵਿੱਚ ਅਲੱਗ-ਅਲੱਗ ਵਿਚਾਰ ਨੇ ਇਸ ਪ੍ਰਤੀ। ਬੁੱਲ ਬਹੁਤ ਜੰਗ ਚੰਗਾ, ਬੋਡੀ ਸਟਰਕਚਰ ਵਗੈਰਾ।
ਜੋ ਦੋਸਤੋ ਜੰਪਿੰਗ ਕਰਨ ਵਾਸਤੇ ਬੁੱਲਾਂ ਵਾਸਤੇ ਰੱਖਿਆ ਜਾਂਦਾ, ਜੋ ਸਕੰਜਾ ਡਿਜ਼ਾਈਨ ਹੁੰਦਾ ਇਹਦਾ।
ਇਹ ਜਿਹੜਾ ਇਹਨਾਂ ਦਾ ਪੁਰਾਣਾ ਸੀਮਨ ਪਿਆ ਸੀ, ਉਹ ਹੈਗਾ?
ਇਹ ਜਿਹੜਾ ਬੁੱਲ ਆ ਦੋਸਤੋ, ਇਹ ਬਹੱਤਰ ਸੈਂਤੀ ਬੁੱਲ ਆ, ਬਹੁਤ ਪੁਰਾਣਾ ਬੁੱਲ ਆ। ਇਹ ਦੋ ਬੁੱਲ ਨੇ ਇੱਥੇ ਜਿਹੜੇ ਵੱਡੇ ਬੁੱਲ ਨੇ, ਬਾਕੀ ਛੋਟੇ ਤਿਆਰ ਹੋ ਰਹੇ ਨੇ। ਬਾਕੀ ਜੇਕਰ ਕਿਸੇ ਸੱਜਣ ਨੂੰ ਜਾਣਕਾਰੀ ਹੋਈ ਇਸ ਬਾਰੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਸੀਂ ਨੇ, ਇਹਦੇ ਬੁੱਲ ਦੇ ਬਾਰੇ ਜੇ ਕਿਸੇ ਨੂੰ ਜਾਣਕਾਰੀ ਹੋਵੇ ਜ਼ਿਆਦਾ। ਇਹ ਇਹਨਾਂ ਦੇ ਸ਼ੈੱਡ ਨੇ ਦੋਸਤੋ ਗਾਵਾਂ ਦੇ, ਜਿਹੜੇ ਨਵੇਂ ਬਣੇ ਹੋਏ ਨੇ ਉਰੇ। ਦੋਸਤੋ, ਸਤੰਬਰ ਅਕਤੂਬਰ ਮਹੀਨੇ ਵਿੱਚ ਜਿਹੜੀ ਨਿਲਾਮੀ ਹੁੰਦੀ ਆ ਗੌਰਮੈਂਟ ਵੱਲੋਂ। ਵੈਸੇ ਜਾਨਵਰ ਬਹੁਤ ਘੱਟ ਗਏ, ਘੱਟ ਨੇ ਇਹਨਾਂ ਕੋਲ ਹੁਣ ਦੇਖਣ ਨੂੰ ਲੱਗ ਰਿਹਾ, ਜਾਂ ਤਾਂ ਸਟਾਫ ਦੀ ਕਮੀ ਹੋ ਸਕਦੀ ਆ, ਕੀ ਰੀਜਨ ਹੋ ਸਕਦਾ ਪਤਾ ਨਹੀਂ, ਜਾਣਕਾਰੀ ਨਹੀਂ ਹੈਗੀ। ਇਹ ਜਿਹੜਾ ਸ਼ੈੱਡ ਦਾ ਡਿਜ਼ਾਈਨ ਆ, ਉਹ ਟੇਲ ਟੂ ਟੇਲ ਆ। ਸ਼ੈੱਡ ਬੜਾ ਵਧੀਆ ਬਣਿਆ ਹੋਇਆ ਵੈਸੇ। ਇਹ ਦੋਸਤੋ ਇਹਨਾਂ ਦਾ ਕੰਡਾ, ਜਿੱਥੇ ਇਹ ਐਨੀਮਲ ਦਾ ਵਜਨ ਕਰਦੇ ਨੇ, ਵਜਨ ਦੇ ਹਿਸਾਬ ਨਾਲ ਫੀਡਿੰਗ ਵਗੈਰਾ ਦਿੰਦੇ ਨੇ, ਵੀ ਦੇਖਦੇ ਨੇ ਪਸ਼ੂ ਦਾ ਕਿੰਨਾ ਕੁ ਵਜਨ ਵਧਿਆ। ਇਹਨਾਂ ਨੇ ਕੰਡਾ ਲਾਇਆ ਹੋਇਆ। ਬਾਕੀ ਫਾਰਮ ਬਹੁਤ ਵੱਡਾ। ਤੁਸੀਂ ਵੀ ਦੱਸਣਾ ਇਹ ਫਾਰਮ ਤੁਹਾਨੂੰ ਕਿਵੇਂ ਲੱਗਿਆ, ਅਤੇ ਅਗਰ ਕਿਸੇ ਨੇ ਐਨੀਮਲ ਲੈਣਾ ਹੋਵੇ ਤਾਂ ਅਕਤੂਬਰ ਸਤੰਬਰ ਅਕਤੂਬਰ ਦੇ ਵਿੱਚ ਉਹਦੀ ਨਿਲਾਮੀ ਹੁੰਦੀ ਆ। ਹੁਣ ਇਸ ਫਾਰਮ ਨੂੰ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਖਸਤਾ ਜਿਹੀ ਹਾਲਤ 'ਚ ਹੋਵੇ। ਬਾਕੀ ਤੁਸੀਂ ਦੱਸਣਾ ਦੋਸਤੋ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ ਫਾਰਮ। ਠੀਕ ਆ ਜੀ, ਫਿਰ ਮਿਲਦੇ ਹਾਂ।